ਤਾਂ ਦੋਸਤੋ, ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਇਹੋ ਜਿਹੇ ਰਿਕਾਰਡਸ ਦੀ ਜਿਨ੍ਹਾਂ ਨੂੰ ਕੋਈ ਵੀ ਨਹੀਂ ਤੋੜ ਸਕਦਾ। ਇਹੋ ਜਿਹੇ ਰਿਕਾਰਡ ਜੋ ਸਿੱਧੂ ਮੂਸੇਵਾਲੇ ਨੇ ਹੀ ਬਣਾਏ ਆ ਤੇ ਸਿਰਫ ਸਿੱਧੂ ਮੂਸੇਵਾਲਾ ਹੀ ਉਹਨਾਂ ਨੂੰ ਹਮੇਸ਼ਾ ਲਈ ਕੈਰੀ ਕਰੂਗਾ। ਦੋਸਤੋ, ਪਹਿਲਾ ਰਿਕਾਰਡ ਹੈ ਸਿੱਧੂ ਮੂਸੇਵਾਲੇ ਦਾ ਮੂਸ ਟੇਪ। ਇੰਨੀ ਵੱਡੀ ਐਲਬਮ ਕਿਸੇ ਵੀ ਦੂਸਰੇ ਆਰਟਿਸਟ ਨੇ ਪਹਿਲਾਂ ਕਦੇ ਨਹੀਂ ਬਣਾਈ ਸੀ ਤੇ ਹਜੇ ਤੱਕ ਵੀ ਕਿਸੇ ਵੀ ਪੰਜਾਬੀ ਆਰਟਿਸਟ ਦੀ ਕੋਈ ਵੀ ਇੰਨੀ ਵੱਡੀ ਐਲਬਮ ਰਿਲੀਜ਼ ਨਹੀਂ ਕੀਤੀ ਗਈ ਜਿੰਨੀ ਕਿ ਮੂਸ ਟੇਪ ਸੀ। ਥਰਟੀ ਪਲੱਸ ਟਰੈਕ ਦੀ ਇਹ ਐਲਬਮ ਹੁਣ ਵੀ ਸਪੋਟੀਫਾਈ ਉੱਤੇ ਨੰਬਰ ਵਨ 'ਤੇ ਆ ਲਿਸਨਰ ਦੇ ਮਾਮਲੇ ਵਿੱਚ। ਹੁਣ ਤੱਕ ਇਸ ਉੱਤੇ ਡੇਢ ਬਿਲੀਅਨ ਤੋਂ ਵੀ ਉੱਪਰ ਸਟਰੀਮਸ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਬੀਟ ਕਰਨਾ ਬਹੁਤ ਹੀ ਮੁਸ਼ਕਿਲ ਹੈ ਕਿਉਂਕਿ ਇਸ ਦੀਆਂ ਸਟਰੀਮਸ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ। ਹੋ ਸਕਦਾ ਹੈ ਦੋ ਹਜ਼ਾਰ ਛੱਬੀ ਦੇ ਸਟਾਰਟ ਵਿੱਚ ਹੀ ਇਸ ਦੇ ਦੋ ਬਿਲੀਅਨ ਤੋਂ ਉੱਪਰ ਸਟਰੀਮਸ ਹੋ ਜਾਣ। ਸੈਕਿੰਡ ਰਿਕਾਰਡ ਹੈ ਮੂਸ ਟੇਪ ਵਿੱਚੋਂ ਹੀ ਦੋ ਸੌ ਪਚਾਨਵੇਂ ਟਰੈਕ। ਦੋ ਸੌ ਪਚਾਨਵੇਂ ਪਹਿਲੀ ਇਹੋ ਜਿਹੀ ਟਰੈਕ ਹੈ ਜੋ ਕਿ ਸਿੰਗਰ ਦੇ ਆਪਣੇ ਹੀ ਚੈਨਲ ਉੱਤੇ ਸੱਤ ਸੌ ਪੰਜਾਹ ਤੋਂ ਵੀ ਜ਼ਿਆਦਾ ਵਿਊਜ਼ ਕੈਰੀ ਕਰ ਚੁੱਕੀ ਆ ਤੇ ਇਸ ਦੇ ਵੀ ਵਿਊ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਨੇ ਤੇ ਆਉਣ ਵਾਲੇ ਇੱਕ ਜਾਂ ਦੋ ਸਾਲਾਂ ਦੇ ਵਿੱਚ ਇਹ ਵਨ ਬਿਲੀਅਨ ਦੀ ਸਟਰੀਮਸ ਵਿੱਚੋਂ ਆਉਣ ਲੱਗ ਜੂਗੀ, ਵਨ ਬਿਲੀਅਨ ਟੱਪਣ ਵਾਲੇ ਮੋਸਟ ਪੋਪੂਲਰ ਸੌਂਗਸ ਵਿੱਚੋਂ ਇੱਕ ਬਣ ਜਾਵੇਗੀ। ਤੀਸਰਾ ਰਿਕਾਰਡ ਹੈ ਸਾਰਿਆਂ ਨਾਲੋਂ ਛੇਤੀ ਵਨ ਮਿਲੀਅਨ ਵਿਊਜ਼ ਕੈਰੀ ਕਰਨ ਵਾਲਾ, ਜੋ ਕਿ ਵਾਚ ਆਊਟ Song ਨੇ ਬਣਾਇਆ ਹੈ। ਸਿੱਧੂ ਮੂਸੇਵਾਲੇ ਦੇ ਡਿਮਾਈਸ ਤੋਂ ਬਾਅਦ ਰਿਲੀਜ਼ ਹੋਏ ਵਾਚ ਆਊਟ ਟਰੈਕ ਨੇ ਨੌ ਮਿੰਟਾਂ ਦੇ ਵਿੱਚ ਵਿੱਚ ਵਨ ਮਿਲੀਅਨ ਵਿਊਜ਼ ਕੈਰੀ ਕਰ ਲਏ ਸਨ। ਇਹ ਰਿਕਾਰਡਸ ਆਪਣੇ ਆਪ ਵਿੱਚ ਹੀ ਬਹੁਤ ਵੱਡੇ ਰਿਕਾਰਡ ਹਨ। ਇਹਨਾਂ ਨੂੰ ਖਤਮ ਕਰਨਾ ਜਾਂ ਫਿਰ ਇਹਨਾਂ ਨੂੰ ਬ੍ਰੇਕ ਕਰਨਾ ਬਹੁਤ ਹੀ ਮੁਸ਼ਕਿਲ ਹੈ। ਬਾਕੀ ਤੁਹਾਡਾ ਕੀ ਓਪੀਨੀਅਨ ਹੈ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਤੇ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਕੇ ਜਾਇਓ।